ਦੋਸਤੋ, jayy trak ਇੱਕ Music Producer ਆ, ਤਾਂ ਕੱਲ੍ਹ ਉਹਦੀ ਸਕਰੀਨਸ਼ਾਟ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਸੀ, ਤੁਸੀਂ ਦੇਖੇ ਹੀ ਹੋਵੋਗੇ, ਜੋ ਕਿ ਸਿੱਧੂ ਮੂਸੇਵਾਲੇ ਨੂੰ ਮਾੜਾ ਬੋਲ ਰਿਹਾ ਸੀ। ਉਹਨਾਂ ਸਕਰੀਨਸ਼ਾਟਾਂ ਦੇ ਵਿੱਚ ਸੀ ਕਿਸੇ ਸਿੱਧੂ ਮੂਸੇਵਾਲੇ ਦੇ ਫੈਨ ਨਾਲ ਚੈਟ ਸੀ ਉਹ, ਅਤੇ ਉਸ ਦੇ ਵਿੱਚ ਸਿੱਧੂ ਨੂੰ ਬਹੁਤ ਗਲਤ ਬੋਲ ਰਿਹਾ ਸੀ ਉਹ, ਅਤੇ ਫਿਰ ਸਿੱਧੂ ਆਰਮੀ ਨੇ ਜਾ ਕੇ ਢਾਬਾ ਬੋਲਤਾ। ਤੁਹਾਨੂੰ ਪਤਾ ਆ ਸਿੱਧੂ ਮੂਸੇਵਾਲੇ ਦੇ ਫੈਨ ਕਿੱਥੇ ਦਬਣ ਵਾਲੇ ਸੀ। ਤਾਂ ਫਿਰ ਰਾਤ jayy trak ਨੂੰ ਆਪਣੇ Instagram 'ਤੇ ਇੱਕ ਸਟੋਰੀ ਪਾਉਣੀ ਪਈ ਅਤੇ ਉਸ ਦੇ ਵਿੱਚ ਮਾਫੀ ਮੰਗਣੀ ਪਈ। ਕੀ ਸਟੋਰੀ ਪਾਈ ਆ jayy trak ਨੇ, ਉਹ ਜ਼ਰੂਰ ਦੇਖੋ। ਇਸ ਸਟੋਰੀ ਦੇ ਵਿੱਚ jayy trak ਨੇ ਕਿਹਾ ਵੀ ਮੈਂ ਪੂਰੀ ਰਿਸਪੋਂਸੀਬਿਲਿਟੀ ਲੈਂਦਾ ਹਾਂ ਮੇਰੇ ਐਕਸ਼ਨਸ ਐਂਡ ਮੈਂ ਅਪੋਲੋਜਾਈਜ਼ ਮੰਗਦਾ ਹਾਂ ਸਾਰਿਆਂ ਦੇ ਕੋਲੋਂ। ਕਿਹਾ ਵੀ ਉਸ ਸਮੇਂ ਮੇਰੀ ਮਾਨਸਿਕ ਸਥਿਤੀ ਠੀਕ ਨਹੀਂ ਸੀ ਅਤੇ ਮੇਰੇ ਜਿਹੜੇ ਇਮੋਸ਼ਨ ਸੀ ਉਹ ਜ਼ਿਆਦਾ ਹਾਵੀ ਹੋ ਗਏ ਸੀ। ਅਤੇ ਐਂਡ ਦੇ ਵਿੱਚ ਲਿਖਦਾ ਆ, "It's been all love since day one and will continue to be that." ਪਹਿਲੇ ਦਿਨ ਤੋਂ ਪਿਆਰ ਹੈ ਅਤੇ ਅੱਗੇ ਵੀ ਕੰਟੀਨਿਊ ਰਹੂਗਾ। ਕੀ ਕਹਿਣਾ ਚਾਹੋਗੇ jayy trak ਦੀ ਸਟੋਰੀ ਬਾਰੇ? ਆਪਣੇ ਵਿਚਾਰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਨਾ।